ਕੰਨ ਕੁੰਨ ਬਹੁਤ ਚੰਗਾ ਐ।
ਘੁੱਟਦੇ ਆ।
ਰੱਸਾ ਨਾ ਪਾ ਇਹਨੂੰ, ਖੁੱਲ੍ਹਾ ਫਿਰਦੇ ਰਹਿਣ ਦੇ।
ਅੱਛਾ।
ਇਹਨੇ ਸੱਟ ਫੇਟ ਮਾਰ।
ਇਹਦੇ ਵਿੱਚ ਥੱਲੇ ਵੜ ਜਾਂਦਾ ਟਰਾਲੀ ਦੇ, ਇੱਧਰ ਪੱਖੇ।
ਕੋਈ ਹੈ ਨਹੀਂ।
ਟਰਾਲੀ ਕੱਢਦੇ ਆ ਬਾਹਰ ਇੱਥੋਂ।
ਟਰਾਲੀ ਕੱਢ ਦੇ। ਲਓ ਵੀ ਮਿੱਤਰੋ, ਮੈਂਡੀ ਵੀ ਆਈ ਹੋਈ ਆ ਆਪਣੇ ਨਾਲ ਫੋਟੋ ਸ਼ੂਟ ਤੇ, ਤੇ ਉੱਧਰ ਚੱਲੀ ਜਾਂਦਾ ਆਪਣੀ ਰਹਿਮਤ ਦਾ ਫੋਟੋ ਸ਼ੂਟ। ਬਹੁਤ ਨਖਰਾ ਨੁਖਰਾ ਪੂਰਾ ਹੀ ਆ ਬੱਚੀ 'ਚ, ਹਜੇ 25 ਕੁ ਮਹੀਨਿਆਂ ਦੀ ਹੋਈ ਆ। ਕੱਦ ਤੇ ਬਾਬੇ ਦਾ ਤੁਸੀਂ ਦੇਖ ਸਕਦੇ ਹੋ, ਉਰਲੇ ਪਾਸਿਓਂ ਬਾਬਾ ਦਿਖਦਾ ਨਹੀਂ। ਲਓ ਵੀ ਸੱਜਣੋ, ਸਵਾਗਤ ਆ ਤੁਹਾਡਾ ਅੱਜ ਦੇ ਫਿਰ ਨਵੇਂ ਬਲੌਗ ਨਾਲ। ਤਰੀਕ ਅੱਜ 5 ਫਰਵਰੀ ਤੇ ਨਵਾਂ ਬਲੌਗ ਕਰਨ ਲੱਗੇ ਆਂ ਸ਼ੁਰੂ। ਦੁਪਹਿਰ ਦਾ ਟਾਈਮ ਹੋ ਗਿਆ ਤੇ ਜਾਨਵਰ ਕੱਢੇ ਹੋਏ ਆ ਬਾਹਰ ਤੇ ਮੌਸਮ ਵੀ ਬੱਦਲਵਾਈ ਵਾਲਾ। ਤੇ ਬਾਬਾ ਕਰਦਾ ਜੀ ਸਫਾਈ ਸਫੂਈ। ਸਫਾਈ ਤੋਂ ਬਾਅਦ ਇੱਕ ਦੋ ਜਾਨਵਰਾਂ ਦੀ ਚੱਲਾਂਗੇ ਫੋਟੋ ਵੀਡੀਓ ਕਰਨ ਤੇ ਨਾਲ ਦੀ ਨਾਲ ਬਣਾਵਾਂਗੇ ਬਲੌਗ। ਤੇ ਸ਼ਾਮ ਵਾਲੇ ਬਲੌਗ ਵਿੱਚ ਛੋਟੀਆਂ ਛੋਟੀਆਂ ਲਾਵਾਂਗੇ ਕਲਿੱਪਾਂ ਤੇ ਉਸ ਤੋਂ ਬਾਅਦ ਸਵੇਰੇ ਪਾਵਾਂਗੇ ਵੀਡੀਓ ਜਿਹੜੇ ਜਾਨਵਰ ਦੀ ਅੱਜ ਬਣਾਈ ਵੀਡੀਓ। ਤੇ ਆਹ ਛੋਟਾ ਮਾਲ ਮਿੱਤਰੋ, ਬੱਚੇ ਬੱਚੀਆਂ ਖੜ੍ਹੇ ਆ, ਨੁਕਰੇ ਮਾਰਵਾੜੀ ਨੀਲੇ ਮੱਝੂ ਕੇ ਲੈਣ ਦੇ ਸਾਰੇ ਤਰ੍ਹਾਂ ਦੇ ਜਾਨਵਰ ਖੜ੍ਹੇ ਆ, ਦੇਖ ਸਕਦੇ ਆ ਤੁਸੀਂ ਵੀਡੀਓ ਦੇ ਵਿੱਚ। ਤੇ ਆਹ ਛੋਟੀਆਂ ਖੜ੍ਹੀਆਂ, ਆਹ ਲੈਨ ਦੀ ਵਛੇਰੀ ਖੜ੍ਹੀ ਆ ਜੀ, ਤਿੰਨ ਪੈਰ ਚਿੱਟਿਆਂ ਵਾਲੀ। ਤੇ ਅੰਦਰ ਵੀ ਖੜ੍ਹੇ ਆ ਮੇਰੇ ਵੀਰੋ ਜਾਨਵਰ, ਸਾਰੇ ਤਰ੍ਹਾਂ ਦੇ ਮਿਲ ਜਾਣਗੇ। ਜਿਹਨੂੰ ਜਿੱਦਾਂ ਦਾ ਜਾਨਵਰ ਚਾਹੀਦਾ ਹੋਇਆ, ਵੀਡੀਓ ਦੇਖ ਕੇ ਲਾ ਲਿਓ ਫੋਨ ਤੇ ਬਲੌਗ ਦੇ ਲਾਸਟ ਤੇ ਨੰਬਰ ਵੀ ਦਵਾਂਗੇ। ਰੇਂਜ ਆਪਣੀ ਸਟਾਰਟ ਹੁੰਦੀ ਆ 70,000 ਤੋਂ। ਨਾ ਨਾ ਨਾ, ਲੱਤਾਂ ਨਹੀਂ ਚਲਾਉਣੀਆਂ। ਤੇ ਲੈ ਵੀ ਮੇਰੇ ਵੀਰੋ, ਬਾਬੇ ਹੁਣੇ ਹੋ ਗਏ ਰੈਡੀ। ਆਹ ਖੜ੍ਹੀ ਆਪਣੀ ਰੂਪ ਪਰੀ। ਰੂਪੋ ਓਏ, ਇਹ ਨੁਕਰੀ ਬੱਚੀ ਜੀ, ਕੰਨਾਂ ਦਾ ਤਾਂ ਦਿਲ ਬਣਾ ਦਿੰਦੇ ਆ, ਦਿਲ ਬਣਦਾ। ਤੇ ਹੁਣ ਬਾਬਾ ਬਦਲੂ ਆ ਬੱਚੀ ਦੀ। ਅੱਜ ਆਪਾਂ ਫੋਟੋ ਸ਼ੂਟ ਬਣਾਉਣੀ ਆ, ਫੋਟੋ ਫੋਟੋ ਬਣਾਵਾਂਗੇ ਤੇ ਪਾਉਂਦਾ ਬਾਬਾ ਹੋਲਡਰ। ਟੋਪੀ ਮਾਸਟਰ ਵੀ ਅੱਜ ਪਹੁੰਚਿਆ ਹੋਇਆ ਵਿਸ਼ੇਸ਼ ਤੌਰ ਤੇ। ਆਹ ਬੱਚੀ ਆ ਜੀ, ਹਜੇ 24-25 ਮਹੀਨਿਆਂ ਦੀ ਹੋਈ ਆ, 2.5 ਸਾਲ ਤੋਂ ਅੰਦਰ ਹੀ ਆ। ਪੰਜ ਕਲਿਆਣ ਬੱਚੀ ਆ, ਨੀਲਾ ਰੰਗ ਆ। ਤੇ ਟੋਪੀ ਮਾਸਟਰ ਵੀ ਮੇਰੇ ਵੀਰੋ ਪਹੁੰਚਿਆ। ਚੱਲ ਜੂ ਪਤਾ। ਆ ਚੱਲਿਆ ਬਲ ਬਾਬਾ, ਹੁਣ ਤੈਨੂੰ ਹੋ ਚੱਲਿਆ ਭੇਤੀ। ਧੌਣ ਚ ਵੀ ਲਾ ਦੇ ਬਾਬਾ ਰੱਸਾ।
ਇੰਸਟਾਗ੍ਰਾਮ ਤੋਂ ਕਹਿੰਦੀ ਆ ਯਾਦ ਵੀ ਕੋ।
ਲਓ ਵੀ ਮਿੱਤਰੋ, ਚੱਲੀਏ ਹੁਣ ਫੋਟੋ ਸ਼ੂਟ ਲਈ। ਚੱਲੀਏ ਗਗਨੇ? ਚੱਲ ਵੀ। ਕੱਦ ਬਹੁਤ ਕੱਢੂ ਬੱਚੀ ਗਗਨੇ ਓਏ। ਛੱਡ ਆਪਣੀ ਉਹਨੂੰ ਮੈਂਡੀ ਨੂੰ ਵੀ ਨਾਲ ਲੈ ਚੱਲੀਏ।
ਕੋਲੇ ਮੜ ਹੱਥ ਲਾ ਦੇ। ਕੋਈ ਦਵਾਈ ਦੱਪਾ ਦੇਣ ਦੀ ਕੋਈ ਲੋੜ?
ਬੱਚੇ ਨੂੰ?
ਹਾਂ।
ਘੋੜੀ ਦਾ ਡਾਊਨ ਨਹੀਂ ਚੱਕਾ ਮੈਂ।
ਘੋੜੀ ਦਾ।
ਆ ਕਿੰਨਾ ਕੁ ਦਿਨਾਂ ਦੀ ਬਹਿ ਗਈ ਵੀਰੇ ਇੱਕਦਮ ਇਹ ਤਾਂ।
ਉਹ ਮੋਕ ਨੇ ਹੰਬਾਤੀ ਜੀ। ਬੱਚਾ ਬਹੁਤ ਸੋਹਣਾ ਦਿੱਤਾ। ਮਾਂ ਬੱਚੇ ਨੂੰ ਵੀ ਅੱਧਾ ਰਹਿ ਜਾਣਾ ਇਹਦੇ ਬਿਨਾਂ, ਮਾਂ ਬਿਨਾਂ ਜੇ ਦੁੱਧ ਨੂੰ ਪੀਤਾ।
ਫਰਕ ਤਾਂ ਪੈਂਦਾ ਇਹ ਚੀਜ਼ ਦਾ। ਕਿੱਥੇ ਉਹਦਾ ਆਪਦਾ ਉਹਨਾਂ ਕੁ ਪੀਣਾ ਵਿਚਾਰੇ ਨੇ, ਕਿੱਥੇ ਆਪਾਂ ਧੱਕੇ ਨਾ ਪਿਆਉ।
ਪੀਊ ਕਿ ਨਹੀਂ ਆਏ?
ਹਾਂ, ਇਹ ਕੰਨ ਕੁੰਨ ਬਹੁਤ ਚੰਗਾ ਹੈ।
ਘੁੱਟਦੇ ਆ।
ਰੱਸਾ ਨਾ ਪਾ ਇਹਨੂੰ, ਖੁੱਲਾ ਫਿਰਦੇ ਰਹਿੰਦੇ।
ਅੱਛਾ।
ਇਹਨੇ ਸੱਟ ਫੇਟ ਮਾਰ।
ਇਹਦੇ ਵਿੱਚ ਥੱਲੇ ਵੜ ਜਾਂਦਾ ਟਰਾਲੀ ਦੇ ਇੱਧਰ ਪੱਖਾ।
ਕੋਈ ਹੈ ਨਹੀਂ।
ਟਰਾਲੀ ਕੱਢਦੇ ਆ ਬਾਹਰ ਇੱਥੋਂ।
ਟਰਾਲੀ ਕੱਢ ਦੇ।
ਖੋਲ ਦੇ ਫਿਰ ਲੱਤ ਦੀ ਕੋਲ।
ਇਹਦੇ ਉਹ ਲਿਆ, ਮੈਗਲੋਡੈਨ ਦਾ ਟੀਕਾ ਲਿਆ, ਪੱਠੇ ਨਾ ਪਾ, ਦਰਦ ਹੀ ਮੰਨਦੇ, ਕੁੜੀ ਲੰਮੀ ਪੈ ਜਾਂਦੀ ਫਿਰ ਉਹ।
ਠੀਕ ਆ।
ਉੱਠਦੀ ਤਾਂ ਹੈਗੀ ਆਪੇ?
ਨਹੀਂ, ਹਜੇ ਤੱਕ ਉੱਠੀ ਨਹੀਂ।
ਨਾਲੇ ਤੇ ਕਹਿੰਦੇ ਬਹਿ ਜਾਂਦੇ ਆ।
ਉੱਠੀ ਆ।
ਨਹੀਂ।
ਉੱਠ ਕੇ ਬਾਈ, ਇਹ ਪਹਿਲਾਂ ਐਂ ਪਈ ਸੀ, ਉੱਠ ਕੇ ਫੇਰ ਸਿੱਧੀ ਹੋ ਕੇ ਫੇਰ ਐਂ ਪਈ ਆ।
ਹੁਣ ਨਹੀਂ ਉੱਠੀ ਇਹ।
ਹੁਣ ਨਹੀਂ ਉੱਠੀ, ਉਦੋਂ ਪਹਿਲਾਂ ਸਫਾਈ ਕਿੱਧਰ ਨੂੰ ਸੀ ਆਪਾਂ ਦੇਖ।
ਆ ਉਹਦੇ ਤਾਂ ਐ ਨੂੰ ਸੀਗੀ।
ਐ ਨੂੰ ਸੀ।
ਇੱਕ ਵਾਰ ਖੜੀ ਤਾਂ ਹੋਈ ਆ।
ਹਾਂ, ਕੇਰਾਂ ਖੜੀ ਹੋਈ ਆ।
ਫੇਰ ਤਾਂ ਦਰਦ ਹੀ ਮੰਨਦੇ ਆ ਕੁੜੀ।
ਦਰਦ ਮੰਨਦੀ ਆ।
ਪੱਠੇ। ਪੱਠੇ ਜਮਾਂ ਹੀ ਚੱਕ ਗਏ ਇਹਦੇ ਮੂਹਰੋਂ ਜਮਾਂ।